ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਰਦੂਲਗੜ੍ਹ ਪੰਜਾਬ, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਸਰਦੂਲਗੜ੍ਹ ਦੇ ਸਰਸਾ ਮਾਨਸਾ ਬਾਰਡਰ ਦੇ ਉੱਪਰ ਸਥਿਤ ਹਾਂ, ਜੋ ਕਿ ਝੰਡਾ ਖੁਰਦ ਦੇ ਨਜ਼ਦੀਕ ਇਹ ਜਿਹੜਾ ਹਰਿਆਣਾ ਪੰਜਾਬ ਨੂੰ ਜੋੜਨ ਵਾਲਾ ਇਹ ਬਾਰਡਰ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਇੱਕ ਕਾਲ ਹੈ ਜਿਹੜੀ ਦਿੱਤੀ ਗਈ ਸੀ ਕਿ 13 ਤਰੀਕ ਨੂੰ ਕਿਸਾਨ ਹੈ ਜਿਹੜੇ ਦਿੱਲੀ ਨੂੰ ਕੂਚ ਕਰਨਗੇ, ਇੱਕ ਵਾਰ ਫੇਰ ਉਹ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬੈਠਣਗੇ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਹਰ ਇੱਕ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਇੱਥੇ ਜਿਹੜਾ ਘੱਗਰ ਨਦੀ ਦੇ ਵਿੱਚੋਂ ਨਿਕਲਣ ਵਾਲਾ ਇੱਕ ਨਾਲਾ ਕਹਿ ਸਕਦੇ ਹਾਂ, ਇੱਕ ਨਦੀ ਕਹਿ ਸਕਦੇ ਹਾਂ, ਤਾਂ ਉਸ ਦੇ ਪੁਲ ਉੱਪਰ ਬਲਾਕ ਵਗੈਰਾ ਰੱਖ ਕੇ, ਵੱਡੇ ਪੱਥਰ ਰੱਖ ਕੇ ਇਸ ਨੂੰ ਜਿਹੜਾ ਪੂਰਨ ਤੌਰ ਤੇ ਜਿਹੜਾ ਬੰਦ ਹੈ ਕਰ ਦਿੱਤਾ ਗਿਆ। ਹਾਲਾਂਕਿ ਇੱਥੋਂ ਤੱਕ ਬੰਦ ਹੈਗਾ ਕਿ ਇੱਥੋਂ ਦੀ ਕੋਈ ਐਮਰਜੈਂਸੀ ਸੇਵਾ ਵੀ ਹੈ ਜਿਹੜੀ ਚਾਲੂ ਹੈ ਜਿਹੜੀ ਨਹੀਂ ਹੈਗੀ। ਤਾਂ ਇੱਥੋਂ ਕੁਝ ਮਹੀਨੇ ਪਹਿਲਾਂ ਪਹਿਲਾਂ ਵੀ ਕਿਸਾਨ ਹੈ ਜਿਹੜੇ ਵੱਡੀ ਗਿਣਤੀ ਦੇ ਵਿੱਚ ਹੈ ਜਿਹੜੇ ਕਿਸਾਨ ਕਰੀਬ ਹੈ ਜਿਹੜਾ ਸੰਘਰਸ਼ ਦਿੱਲੀ ਚੱਲਿਆ ਸੀ, ਤਾਂ ਉਹ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ। ਤਾਂ ਹੁਣ ਫੇਰ ਇੱਕ ਵਾਰੀ ਕਿਸਾਨਾਂ ਨੇ ਜਿਹੜਾ ਕਿਹਾ ਸੀ ਕਿ ਅਸੀਂ ਫਿਰ ਜਾ ਕੇ ਦਿੱਲੀ ਦੀਆਂ ਬਰੂਹਾਂ ਤੇ ਬੈਠਾਂਗੇ। ਹਾਲਾਂਕਿ ਇਹ ਸਾਰੀਆਂ ਕਿਸਾਨ ਜਥੇਬੰਦੀਆਂ ਨਹੀਂ ਸੀ, ਤਾਂ ਕੁਝ ਜਥੇਬੰਦੀਆਂ ਵੱਲੋਂ ਜਿਹੜਾ ਕਿਹਾ ਗਿਆ ਸੀ। ਤਾਂ 16 ਤਰੀਕ ਨੂੰ ਜਿਹੜਾ 16 ਫਰਵਰੀ ਨੂੰ ਭਾਰਤ ਬੰਦ ਦਾ ਵੀ ਇੱਕ ਸੱਦਾ ਜਿਹੜਾ ਦਿੱਤਾ ਗਿਆ ਹੈਗਾ। ਤਾਂ ਅਸੀਂ ਦੱਸ ਦਈਏ ਕਿ ਜਦੋਂ ਆਪਾਂ ਸਰਦੂਲਗੜ੍ਹ ਤੋਂ ਸਰਸੇ ਨੂੰ ਜਾਂਦੇ ਹਾਂ, ਤਾਂ ਇਹ ਮੇਨ ਜਿਹੜਾ ਹਾਈਵੇ ਹੈ, ਮੇਨ ਰੋਡ ਹੈ ਜਿਹੜਾ ਬਿਲਕੁਲ ਪੂਰਨ ਤੌਰ ਤੇ ਜਿਹੜਾ ਇਹ ਹਾਈਵੇ ਹੈ ਇਹ ਬੰਦ ਹੈ ਜਿਹੜਾ ਕੀਤਾ ਹੋਇਆਗਾ। ਤੇ ਅਸੀਂ ਰਾਹਗੀਰਾਂ ਨੂੰ ਵੀ ਬੇਨਤੀ ਕਰਾਂਗੇ, ਤਾਂ ਬੇਨਤੀ ਹੈ ਕਿ ਇੱਥੋਂ ਦੀ ਤੁਸੀਂ ਨਾ ਆਓ, ਤਾਂ ਹੋਰ ਰਸਤਾ ਆਪਣਾ ਚੁਣ ਕੇ ਤੁਸੀਂ ਉੱਥੋਂ ਦੀ ਜਿਹੜਾ ਆਪਣਾ ਪਹੁੰਚ ਸਕਦੇ ਹੋ, ਕਿਉਂਕਿ ਇਹ ਰਸਤਾ ਜਿਹੜਾ ਪੂਰਨ ਤੌਰ ਤੇ ਜਿਹੜਾ ਬੰਦ ਹੈ ਜਿਹੜਾ ਕੀਤਾ ਹੋਇਆ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ 11 ਫਰਵਰੀ ਨੂੰ ਸਵੇਰ ਤੋਂ ਲੈ ਕੇ ਜਿਹੜੀਆਂ ਇੰਟਰਨੈਟ ਸੇਵਾਵਾਂ ਵੀ ਜਿਹੜੀਆਂ ਬਾਰਡਰ ਏਰੀਏ ਦੇ ਵਿੱਚ ਹੈ ਜਿਹੜੀਆਂ ਬੰਦ ਕੀਤੀਆਂ ਹੋਈਆਂ, ਇੰਟਰਨੈਟ ਵੀ ਜਿਹੜਾ ਸਵੇਰ ਤੋਂ ਲੈ ਕੇ ਜਿਹੜਾ ਨਹੀਂ ਚੱਲ ਰਿਹਾ, ਤਾਂ ਜਿਹਦੇ ਕਰਕੇ ਕਿ ਕਾਫੀ ਜਿਹੜਾ ਜਨਜੀਵਨ ਹੈ ਪ੍ਰਭਾਵਿਤ ਹੈ ਜਿਹੜਾ ਹੋਇਆ ਆਪਾਂ ਕਹਿ ਸਕਦੇ ਹਾਂ। ਤਾਂ ਇੱਥੋਂ ਤੁਸੀਂ ਇੱਧਰ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਕੈਮਰਾ ਮਾਰ ਕੇ ਦਿਖਾਵੇ, ਰਾਹਗੀਰ ਹੈ ਜਿਹੜੇ ਉਹ ਵੀ ਕਿਤੇ ਨਾ ਕਿਤੇ ਜਿਹੜੇ ਪਰੇਸ਼ਾਨ ਹੈ ਜਿਹੜੇ ਹੋ ਰਹੇ ਹੈ, ਜਿਨ੍ਹਾਂ ਨੇ ਕੋਈ ਐਮਰਜੈਂਸੀ ਲਈ ਸਰਸਾ ਜਾਣਾ ਹੈ, ਕਿਉਂਕਿ ਸਰਦੂਲਗੜ੍ਹ ਦਾ ਜ਼ਿਆਦਾਤਰ ਇਹ ਜਿਹੜਾ ਏਰੀਆ ਹੈਗਾ ਕਿਤੇ ਨਾ ਕਿਤੇ ਛੋਟੀਆਂ ਛੋਟੀਆਂ ਜ਼ਰੂਰਤਮੰਦ ਦੀਆਂ ਚੀਜ਼ਾਂ ਦੇ ਲਈ ਉਹ ਸਰਸਾ ਨੂੰ ਪਹੁੰਚਦਾ, ਸਰਸੇ ਜਾਂਦਾ। ਲੇਕਿਨ ਹੁਣ ਜਿਹੜਾ ਇਹ ਰਸਤਾ ਪੂਰਨ ਤੌਰ ਤੇ ਬਲੌਕ ਹੈ ਜਿਹੜਾ ਕਰ ਦਿੱਤਾ ਗਿਆ, ਬੰਦ ਹੈ ਕਰ ਦਿੱਤਾ ਗਿਆ, ਤਾਂ ਕੋਈ ਵੀ ਇੱਥੋਂ ਸਰਦੂਲਗੜ੍ਹ ਦਾ ਵਸਨੀਕ ਹੈ ਜਿਹੜਾ ਇਸ ਰਸਤੇ ਰਾਹੀਂ ਜਿਹੜਾ ਸਰਸੇ ਹੈ ਜਿਹੜਾ ਨਹੀਂ ਪਹੁੰਚ ਸਕਦਾ। ਤਾਂ ਅਸੀਂ ਸਾਰੇ ਹੀ ਵੀਡੀਓ ਦੇਖਣ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰੋ, ਤਾਂ ਕਿ ਜਿਹੜਾ ਇਹ ਮੈਸੇਜ ਹੈ ਸਾਰੇ ਲੋਕਾਂ ਤੱਕ ਪਹੁੰਚ ਜੇ, ਤਾਂ ਕਿ ਕਿਸੇ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਸੀਂ ਦੇਖ ਸਕਦੇ ਹੋ ਕਿ ਹੈਡਰੇ ਨਾਲ ਕਿਵੇਂ ਵੱਡੇ ਵੱਡੇ ਪੱਥਰ ਚੱਕ ਕੇ ਜਿਹੜੇ ਇੱਥੇ ਰੱਖੇ ਜਾਂਦੇ ਨੇ ਤੇ ਪੁਲ ਨੂੰ ਪੂਰੀ ਤਰ੍ਹਾਂ ਜਿਹੜਾ ਬਲੌਕ ਹੈ ਕੀਤਾ ਗਿਆ ਗਾ। ਤਾਂ ਇਸ ਪੁਲ ਦੇ ਉੱਪਰੋਂ ਲੰਘਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੀ ਕਹਿ ਸਕਦੇ ਹਾਂ।
ਤਾਂ ਅਸੀਂ ਬੇਨਤੀ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੇ ਨਾਲ ਨਾਲ ਕਮੈਂਟ ਕਰਕੇ ਵੀ ਜ਼ਰੂਰ ਦੱਸੋ ਕਿ ਇਹ ਹਰਿਆਣਾ ਪ੍ਰਸ਼ਾਸਨ ਜਾਂ ਹਰਿਆਣਾ ਸਰਕਾਰ ਦਾ ਜਿਸ ਵੱਲੋਂ ਇਸ ਰੋਕਿਆ ਗਿਆ, ਤਾਂ ਉਸ ਦਾ ਇਹ ਜਿਹੜਾ ਕਦਮ ਹੈ ਉਹ ਕਿਸਾਨਾਂ ਪ੍ਰਤੀ ਕਿਵੇਂ ਦਾ ਜਿਹੜਾ ਹੈਗਾ। ਤਾਂ ਮਿਲਦੇ ਆਪਾਂ ਅੱਗੇ ਅਗਲੀ ਕਿਸੇ ਵੀਡੀਓ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।